ਹੈਲੋ ਜੀ ਸਸ਼ੀ ਕਾ ਜੀ ਕਿ ਵੀ ਸਾਰੇ ਠੀਕ ਠਾਕ ਜੀ ਅੱਜ ਆਪਾਂ ਬਣਾਵਾਂਗੇ ਕਾਲੇ ਛੋਲੇ ਦੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਠੀਕ ਹੈ ਜੀ ਇਤ ਲਈ ਆਪਾਂ ਕੀਤਾ ਗੈਸ ਔਨ ਗੈਸ ਤੇ ਧਰਤਾ ਆਪਾਂ ਕੁੱਕਰ ਤੇ ਇੱਧਰ ਆਪਣੇ ਕੋਲੇ ਨੇ ਕਾਲੇ ਛੋਲੇ ਜਿਹਨੂੰ ਪਪਾਂ 6 ਘੰਟੇ ਲਈ ਚੰਗੀ ਤਰ੍ਹਾਂ ਭਿਓ ਕੇ ਰੱਖੀ ਸੀ ਦੋਨੋਂ ਚੰਗੀ ਤਰ੍ਹਾਂ ਫੁੱਲ ਗਏ ਨੇ ਇਹਨੂੰ ਪਾਵਾਂਗੇ ਆਪਾਂ ਕੁੱਕਰ ਦੇ ਵਿੱਚ ਬਹੁਤ ਵਧੀਆ ਸਬਜ਼ੀ ਬਣ ਕੇ ਆਪਾਂ ਕਰਾਂਗੇ ਤਿਆਰ ਠੀਕ ਹੈ ਜੀ ਸਾਰੇ ਛੋਲੇ ਆਪਾਂ ਕੁੱਕਰ ਦੇ ਵਿੱਚ ਕੱਟ ਲਾਂਗੇ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ ਜਿਸ ਦੇ ਨਾਲ ਪਾਵਾਂਗੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਣੀ ਆਪਾਂ ਉਨਾ ਹੀ ਐਡ ਕਰਾਂਗੇ ਜਿੰਨਾ ਕਿ ਆਪਣੇ ਛੋਲੇ ਵਿੱਚ ਡੁੱਬ ਜਾਣ ਥੋੜਾ ਜਿਹਾ ਹੋਰ ਐਡ ਕਰਾਂਗੇ ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਇੱਕ ਚਮਚਾ ਨਮਕ ਦਾ ਤੇ ਅੱਧਿਕ ਚਮਚੇ ਤੋਂ ਘਟ ਪਾਵਾਂਗੇ ਹਲਦੀ ਇਹਨੂੰ ਚੰਗੀ ਤਰ੍ਹਾਂ ਆਪਾਂ ਕੇ ਕੜਚੀ ਦੀ ਮਦਦ ਨਾਲ ਹਿਲਾ ਲਾਂਗੇ ਤਾਂ ਕਿ ਸਾਰਾ ਸਮਾਨ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਏ ਤੇ ਹੁਣ ਕਰਾਂਗੇ ਆਪਾਂ ਕੁੱਕਰ ਨੂੰ ਬੰਦ ਤੇ ਜਿਹੜੀਆਂ ਪਜਾਵਾਂਗੇ ਆਪਾਂ ਪੰਜ ਛੇ ਵਿਸਲਾ ਠੀਕ ਹੈ ਜੀ ਪੰਜ ਛੇ ਵਿਸਲਾ ਆਉਣ ਤੱਕ ਕਰ ਆਪਾਂ ਕਰਦੇ ਹਾਂ ਉਧਰ ਤੜਕੇ ਦੀ ਤਿਆਰੀ ਇੱਧਰ ਆਪਾਂ ਲੈਨੇ ਪੰਜ ਪਿਆਜ਼ ਦੋ ਟਮਾਟਰ ਦੋ ਹਰੀਆਂ ਮਿਰਚਾਂ ਤੇ ਅਦਰਕ ਲਸਣ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਛੋਟੇ ਟੁਕੜੇ ਚ ਕੱਟ ਲਾਂਗੇ ਤੇ ਇੱਧਰ ਆਪਣੀਆਂ ਛੋਲੀਆਂ ਨੂੰ ਵਿਸਲਾ ਰਹੀਆਂ ਨੇ ਤੇ ਹੁਣ ਆਪਾਂ ਇੱਧਰ ਤੜਕੇ ਨੂੰ ਕੱਟਦੇ ਹਾਂ ਠੀਕ ਹੈ ਜੀ ਲੋ ਜੀ ਟੜਕੇ ਦਾ ਆਪਾਂ ਸਾਰਾ ਸਮਾਨ ਕੱਟ ਲਿਆ ਏ ਟਮਾਟਰ ਅਦਰਕ ਲਸਣ ਹਰੀ ਮਿਰਚ ਤੇ ਪਿਆਜ਼ ਇਹਨੂੰ ਆਪਾਂ ਸਾਰੇ ਮਸਾਲੇ ਨੂੰ ਕੁੱਕਰ ਦੇ ਵਿੱਚ ਹੀ ਤਿਆਰ ਕਰਾਂਗੇ ਲੋ ਜੀ ਛੋਲੇ ਆਪਣੇ ਛੇਵਿਸਲਾ ਚੁੱਕੇ ਆਨੇ ਆਪਾਂ ਚੈੱਕ ਕਰਦੇ ਹਾਂ ਕਿ ਕਿੰਨੇ ਕੁ ਬਣ ਚੁੱਕੇ ਨੇ ਛੋਲੇ ਆਪਣੇ ਤਿਆਰੀ ਨੇ ਫਿਰ ਵੀ ਆਪਾਂ ਚੈੱਕ ਕਰਦੇ ਆ ਛੋਲੇ ਬਹੁਤ ਜ਼ਿਆਦਾ ਗਰਮ ਨਹੀਂ ਜੀ ਇਸ ਕਰਕੇ ਆਪਾਂ ਰਾਮ ਤੈਨਲ ਚੈੱਕ ਕੀਤੇ ਨੇ ਹੁਣ ਆਪਾਂ ਇਹਨੂੰ ਕਰ ਦਾਂਗੇ ਇੱਕ ਅਲੱਗ ਪਾਂਟਿਚੇ ਤੇ ਉਸੇ ਕੁੱਕਰ 'ਚ ਪਾਵਾਂਗੇ ਇੱਕ ਘਰਚੀ ਸਰੋਂ ਦੇ ਤੇਲ ਦੀ ਇਹ ਨੂੰ ਚੰਗੀ ਤਰ੍ਹਾਂ ਕਰਨਾ ਕਿ ਗਰਮ ਤੇ ਹੁਣ ਇਹਦੇ ਵਿੱਚ ਪਾਵਾਂਗੇ ਇੱਕ ਤੇਜ ਪੱਤਾ ਦੋ ਪਾਵਾਂਗੇ ਆਪਾਂ ਇਹਦੇ ਵਿੱਚ ਇਲਾਚੀਆਂ ਤੇ ਨਾਲ ਹੀ ਪਾਵਾਂਗੇ ਆਪਾਂ ਜੀਰਾ ਇੱਕ ਚਮਚ ਇੱਕ ਚਮਚੀ ਪਾਵਾਂਗੇ ਆਪਾਂ ਸੁੱਕਾ ਧਨੀਆ ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ ਕਾਲੀ ਮਿਰਚ ਤਾਂ ਕਿਸੇ ਜ਼ਰੂਰੀ ਪਾਇਆ ਕਰੋ ਸਬਜ਼ੀ ਚ ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਦਾਤ ਜਿੰਨੀ ਜਿਹਨੂੰ ਆਪਾਂ ਕਟ ਕੇ ਰੱਖਿਆ ਹੋਇਆ ਸੀ ਬਸ ਸਵਾਦ ਅਨਸਾਰ ਥੋੜੀ ਜਿਹੀ ਪਾਣੀ ਠੀਕ ਹੈ ਜੀ ਜ਼ਿਆਦਾ ਨਹੀਂ ਪਾਣੀ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਅਜਵੈਨ ਬਹੁਤ ਵਧੀਆ ਸਬਜੀ ਬਣੀ ਕੇ ਤਿਆਰ ਹੋ ਗਈ ਜੀ ਬੱਚੇ ਉਪਲੀਆਂ ਚਟਦੇ ਰਹਿ ਜਾਣਗੇ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਬਣਾਇਓ ਜਰੂਰ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਪਿਆਜ਼ ਸਾਰੇ ਪਿਆਜ਼ ਆਪਾਂ ਇਹਦੇ ਵਿੱਚ ਪਾ ਕੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਅਦਰਕ ਲਸਣ ਜਿਹੜਾ ਆਪਾਂ ਕੱਟਿਆ ਹੋਇਆ ਤੇ ਨਾਲ ਹੀ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ ਇਹਨਾਂ ਕੱਟੀਆਂ ਨੂੰ ਆਪਾਂ 1 ਮਿੰਟ ਲਈ ਭੁੰਨਣਾ ਜਿਆਦਾ ਟਾਈਮ ਨਹੀਂ ਭੁੰਨਣਾ ਗਿਆ ਆਪਾਂ ਕਿਉਂਕਿ ਆਪਾਂ ਸਾਰਾ ਮਸਾਲਾ ਵਿਸਲਾਰਾ ਹੀ ਤਿਆਰ ਕਰਨਾ ਠੀਕ ਹੈ ਜੀ ਇਹਦੇ ਵਿੱਚ ਆਪਣੇ ਸਮੇਂ ਦੀ ਵੀ ਬਚਤ ਹੁੰਦੀ ਹੈ ਬਸ 1 ਮਿੰਟ ਲਈ ਆਪਾਂ ਬਸ ਇਹਨੂੰ ਪਿਆਜ਼ ਨੂੰ ਭੁੰਨਣਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਟਮਾਟਰ ਦੇ ਨਾਲ ਹੀ ਪਾ ਦਾਂਗੇ ਆਪਾਂ ਮਸਾਲੇ ਨਮਕ ਭਾਗ ਦੀ ਸਭ ਕੁਝ ਇਕੱਠਾ ਹੀ ਪਾ ਦਾਂਗੇ ਫੇਰ ਤੁਹਾਨੂੰ ਦੱਸ ਦਿਆਂ ਆਪਾਂ ਕੀ ਕਰਨ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇੱਕ ਚਮਚਾ ਨਮਕ ਦਾ ਆਪਾਂ ਨਮਕ ਜ਼ਿਆਦਾ ਨਹੀਂ ਪਾਾਂਗੇ ਕਿਉਂਕਿ ਉਬਾਲਦੇ ਵਕਤ ਵੀ ਆਪਾਂ ਛੋਲਾ ਚੱਧਾ ਚਮਚਾ ਨਮਕ ਦਾ ਪਾ ਲਈਏ ਅੱਧਾ ਚਮਚਾ ਪਾਵਾਂਗੇ ਆਪਾਂ ਤੇ ਦੇਖਿਆ ਜਿਦਾਂ ਕਲਰ ਸਬਜੀ ਤਾਂ ਬਹੁਤ ਵਧੀਆ ਬਣ ਕੇ ਆਊਗਾ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਤੇ ਹੁਣ ਪਾਵਾਂਗੇ ਆਪਾਂ ਇੱਕ ਚਮਚਾ ਹਲਦੀ ਦਾ ਤੇ ਅੱਧਾ ਚੰਚਾ ਪਾਵਾਂਗੇ ਆਪਾਂ ਇਹਦੇ ਵਿੱਚ ਮਸਾਲੇ ਦਾ ਹੁਣ ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਹਲਾ ਇੱਕ ਮਿੰਟ ਲਈ ਆਪਾਂ ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨਾਂਗੇ ਸਿਰਫ 1 ਮਿੰਟ ਲਈ ਜ਼ਿਆਦਾ ਟਾਈਮ ਨਹੀਂ ਲੈਣਾ ਆਪਾਂ ਤਾਂ ਕਿ ਆਪਣੀ ਹਲਦੀ ਚੰਗੀ ਤਰ੍ਹਾਂ ਭੁੰਨੀ ਜਾਵੇ ਠੀਕ ਹੈ ਜੀ ਲਓ ਜੀ ਮਸਾਲਾ ਆਪਾਂ 1 ਮਿੰਟ ਲਈ ਭੁੰਨ ਲਿਆ ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਅੱਧਾ ਗਲਾਸ ਪਾਣੀ ਦਾ ਨਨ ਨੂੰ ਚੱਕੀ ਤਰ ਲਾ ਤਾਂ ਕਿ ਤੇਰੀਆਂ ਪਚਾਵਾਂਗੇ ਆਪਾਂ 4-5 ਵਿਸਲਾ ਠੀਕ ਹੈ ਜੀ ਤੁਸੀਂ 5 ਵਿਸਲਾ ਮਰਵਾ ਲਿਓ ਪੂਰੀਆਂ ਉਸ ਤੋਂ ਬਾਅਦ ਕੁੱਕਰ ਟੱਕਰ ਬਿਲਕੁਲ ਵਿਸਲ ਕੱਢਣ ਤੇ ਹੀ ਜਦੋਂ ਤੱਕ ਸਾਰੀ ਵਿਸਲ ਪੂਰੀ ਹੋ ਗਈ ਉਹ ਤਹੀ ਤੁਸੀਂ ਕੁੱਕਰ ਟੱਕਰ ਖੋਲਣ ਤਾਂ ਕਿ ਸਬਜੀ ਤੇ ਤਰਕਾਰੀ ਬਹੁਤ ਵਧੀਆ ਬਣ ਕੇ ਬਾਹਰ ਆ ਜੇ ਲਓ ਜੀ ਮਸਾਲੇ ਨੂੰ ਆਪਣੀਆਂ 6 ਵਿਸਲਾ ਬਣ ਗਈਆਂ ਤੇ ਵਿਸਲ ਜਮਾ ਪੂਰੀ ਹੋਣ ਤੇ ਆਪਾਂ ਕੁੱਕਰ ਖੋਲ ਲਿਆਏ ਦੇਖੋ ਤੁਸੀਂ ਕਿੰਨਾ ਵਧੀਆ ਕਲਰ ਆਇਆ ਸਬਜੀ ਦਾ ਇਸ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਤਿਆਰ ਕਰੋ ਇਹਦੇ ਨਾਲ ਆਪਣੀ ਥੋੜੀ ਜਿਹੀ ਸਮੇਂ ਦੀ ਬਚਤ ਹੁੰਦੀ ਹੈ ਤੇ ਪੁੱਠੀ ਕਰਚੀ ਨਾਲ ਚੰਗੀ ਤਰ੍ਹਾਂ ਆਪਾਂ ਸਾਰਾ ਮਸਾਲਾ ਇਹਨੂੰ ਚੰਗੀ ਤਰ੍ਹਾਂ ਨੀਚੇ ਨੂੰ ਕਰਕੇ ਫੇਰਾਂਗੇ ਠੀਕ ਹੈ ਤਾਂ ਕਿ ਸਾਰਾ ਮਸਾਲਾ ਇੱਕਸਾਰ ਹੋ ਜਾਈ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਜੀ ਨਾਲੇ ਛੇਤੀ ਬਣ ਜਾਂਦਾ ਮਸਾਲਾ ਆਪਣਾ ਜਿਦਾ ਚਾਹ ਆਪ ਨੂੰ ਭੁੰਨਣ ਲਈ ਖੜਨਾ ਨਹੀਂ ਪੈਂਦਾ ਲਓ ਜੀ ਹੁਣ 1 ਮਿੰਟ ਲਈ ਆਪਾਂ ਉਹ ਟੱਕਰ ਰੱਖਿਆ ਸੀ ਤਾਂ ਦੇਖੋ ਤੁਸੀਂ ਕਿੰਨਾ ਵਧੀਆ ਆਪਣਾ ਮਸਾਲਾ ਬਣ ਕੇ ਤਿਆਰ ਹੋ ਗਿਆ ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਕਾਲੇ ਛੋਲੇ ਵਾਲੇ ਜਿਹੜੇ ਆ ਸਾਰਾ ਪਾਣੀ ਸਣੀ ਆਪਹੀ ਕਾਲੇ ਛੋਲੇ ਪਾਦਾਂਗੇ ਆਪਾਂ ਹੋਰ ਪਾਣੀ ਇਹਦੇ ਵਿੱਚ ਬਿਲਕੁਲ ਐਡ ਨਹੀਂ ਕਰਾਂਗੇ ਜਿਹੜੇ ਛੋਲੇ ਵਾਲੇ ਸੀ ਉਹੀ ਪਾਣੀ ਆਪਾਂ ਤਰੀ ਬਣਾਵਾਂਗੇ ਉਸੇ ਪਾਣੀ ਦੀ ਠੀਕ ਹੈ ਜੀ ਲਓ ਜੀ ਇਹਨਾਂ ਨੂੰ ਪਹਿਲੇ ਚੰਗੀ ਤਰ੍ਹਾਂ ਹਿਲਾ ਦਾਂਗੇ ਫਸ ਹੁਣ ਸਿਰਫ ਆਪਾਂ ਇਹ ਚ ਤਿਆਰ ਦੇ ਸਮੇਂ ਬਚਾਉਣੀ ਆ ਕਿਉਂਕਿ ਛੋਲੇ ਆਪਣੇ ਪਹਿਲੇ ਹੀ ਬਣ ਕੇ ਤਿਆਰ ਸੀ ਸਿਰਫ ਤੈਰੀ ਚ ਮਿਕਸ ਕਰਨੇ ਠੀਕ ਹੈ ਜੀ ਹੁਣ ਆਪਾਂ ਕਰਾਂਗੇ ਕੁੱਕਰ ਨੂੰ ਬੰਦ ਲਓ ਜੀ ਹੁਣ ਆਪਾਂ ਪਾਵਾਂਗੇ ਪੈਣੀ ਵਿਚਲਾ ਚੌਕੀ ਨੂੰ ਭਾਫ ਦੇ ਵਿੱਚ ਹੀ ਰੱਖਾਂਗੇ ਲਓ ਜੀ ਦੇਖੋ ਕਿੰਨੀ ਵਧੀਆ ਆਪਣੀ ਸਬਜੀ ਬਣੀ ਕਿਤਿਆ ਰਗੀ ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆਇਆ ਸਬਜੀ ਦਾ ਟੇਸਟ ਵੀ ਉਨਾ ਹੀ ਵਧੀਆ ਹੋਊਗਾ ਜਿਵੇਂ ਦਿੱਖ ਨੂੰ ਸੋਹਣੀ ਲੱਗ ਰਹੀ ਹੈ ਆਪਣੀ ਸਬਜੀ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਰਾ ਧਨੀਆ ਇਹਨੂੰ ਆਪਾਂ ਥੋੜਾ ਕੇ ਪੱਲਾ ਸੈੜ ਤੇ ਕੱਟਿਆ ਹੋਇਆ ਸੀ ਤੇ ਨਾਲ ਹੀ ਪਾਵਾਂਗੇ ਥੋੜੀ ਜੀ ਕਸੂਰੀ ਮੇਥੀ ਮੇਥੀ ਦਾ ਟੇਸਟ ਬਹੁਤ ਵਧੀਆ ਹੁੰਦਾ ਜੇ ਤੁਸੀਂ ਜ਼ਰੂਰ ਪਾਇਆ ਕਰੋ ਠੀਕ ਹੈ ਜੀ ਲਓ ਜੀ ਚੰਗੀ ਤਰ੍ਹਾਂ ਆਪਾਂ ਮਸਲ ਲਿਆ ਇਹਨੂੰ ਮਨ ਪੱਤਾ ਪਾ ਕਸੂਰੀ ਮੇਥੀ ਉਹ ਚੰਗੀ ਤਰ੍ਹਾਂ ਇਹਨੂੰ ਹਿਲਾ ਦਾਂਗੇ ਥੋੜਾ ਜਿਹਾ ਪਾ ਲਿਆ ਆਪਾਂ ਇਹਦੇ ਵਿੱਚ ਚਾਟ ਮਸਾਲਾ ਜ਼ਿਆਦਾ ਨਹੀਂ ਪੋਣਾ ਸਿਰਫ ਇੱਕ ਚੁੰਗੀ ਤੱਕ ਹੀ ਚਾਟ ਦਾ ਮਸਾਲਾ ਪੋਣਾ ਨਹੀਂ ਤਾਂ ਜ਼ਿਆਦਾ ਖਟਾਸ ਜੀ ਪੈਦਾ ਹੋ ਜਾਊਗੀ ਸਵਾਦ ਅਨਸਾਰ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਘੋਲਤਾ ਹੁਣ ਇਹਨੂੰ ਕਰਾਂਗੇ ਆਪਾਂ ਟੱਕਰ ਨੂੰ ਬੰਦ ਲੋ ਜੀ ਦੇਖੋ ਤੁਸੀਂ ਕਿੰਨੀ ਵਧੀਆ ਆਪਣੇ ਸ਼ੋਲੇ ਸਬਜੀ ਬਣ ਕੇ ਤਿਆਰ ਹੋਈ ਹੈ ਬਹੁਤ ਵਧੀਆ ਪੂਰੀਆਂ ਨਾਲ ਖਾਓ ਰੋਟੀ ਨਾਲ ਖਾਓ ਚੌਲ ਨਾਲ ਖਾਓ ਜੀਰਾ ਟਾਟਾ ਨਾਲ ਖਾਓ ਸਬਜੀ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਬਣਾਈ ਗਈ ਹੈ ਤੇ ਟੇਸਟੀ ਵੀ ਬਹੁਤ ਹੈ ਜੀ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਬੈਟ ਜਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ